ਹਾਂਜੀ, ਚੱਲਦਾ ਪਾਣੀ?
ਪਾਣੀ ਚੱਲਦਾ ਬਾਈ।
ਚਲੋ ਵਧੀਆ।
ਭਾਂਜੇ ਨੇ ਵੀਡੀਓ ਪਾਈ ਆ ਇੱਕ, ਪਨੀਰੀਆਂ ਜੰਮੀਆਂ ਹੋਈਆਂ ਉਹਦੀਆਂ। ਉਹਦੀ ਜਿਹੜੀ ਆਪਣੀ ਉਹ ਜੰਮੀ ਨਾ, ਉੱਥੇ ਥੋੜੇ ਜੰਮੇ ਨੇ।
ਅੱਛਾ, ਹਾਂ ਹਾਂ ਹਾਂ, ਰਵਿੰਦਰ ਵਾਲਾ ਕੀ ਕਹਿੰਦੇ ਉਹਨੂੰ,
ਕਿਆ ਕਹਿੰਦੇ ਆ ਉਹ ਜਿਹੜਾ ਉਹ ਘਾਹ ਫੂਸ ਜਿਹਾ ਰਵਿੰਦਰ ਨੇ ਬੀਜਿਆ ਤਾ, ਕਿਆ ਨਾਂ ਉਹਦਾ?
ਕਾਬੂਸ ਜਿਹਾ। ਅੱਛਾ, ਐਟਲਸ ਕੈਟਲਸ ਕੀ ਕਹਿੰਦਾ,
ਹਾਂ, ਉਹ ਪੱਤੇ 'ਚ ਪੱਤੇ 'ਚ ਗੋਭੀ ਜਿਹੜੀ ਖਾਣੇ ਵਾਲੀ।
ਪੱਤੇ ਪੱਤੇ ਜੇ, ਹਾਂ, ਉਹ ਸਲਾਦ ਟਾਈਪ ਖਾ ਹੁੰਦਾ।
ਹਾਂ ਹਾਂ, ਕਹਿੰਦਾ ਮੇਰੀ ਬਹੁਤ ਜੰਮੀ ਆਈ। ਮੈਂ ਕਿਹਾ ਕੋਈ ਨਹੀਂ, ਮੈਨੂੰ ਪਨੀਰੀ ਦੇ ਦੀ ਜੋ ਖਾਸੀ ਜੰਮੀ।
ਹਾਂ,
ਵੀਡੀਓ ਭੇਜੀ ਹੋਈ ਆ, ਦੇਖ।
ਬੱਚਿਆਂ ਨੂੰ ਛੋਟੇ ਛੋਟੀਆਂ ਗੱਲਾਂ ਤੋਂ ਹੀ ਚਸਕੇ ਪੈਂਦੇ ਹੁੰਦੇ ਨੇ ਜੀ ਕੰਮਾਂ ਦੇ।
ਲੱਗਿਆ ਹੋਇਆ ਕੰਮ ਹੁਣ ਪੂਰਾ। ਮੈਂ ਕਿਹਾ ਇਹਦੀ ਗੜਾਈ ਕਰ ਦੇ, ਗੜਾਈ ਗੜਾਈ ਕਰਕੇ ਮੈਂ ਕਿਹਾ ਤਾਂ ਹੋਣੀਆਂ ਖਾਣ ਜੋਗੀਆਂ ਇਹ।
ਸਾਡਾ ਦੋਹਤਾ ਜੀ ਪੁਲਿਸ, ਹਾਂ ਪੁਲਿਸ ਪੁਲਿਸ ਮਹਿਕਮੇ 'ਚ ਹੈ, ਤੇ ਹੁਣ ਉਹ ਲੱਗਿਆ ਨਵਾਂ ਨਵਾਂ ਖੇਤੀ ਕਰਨ, ਬੜਾ ਸ਼ੌਂਕ ਹੈ ਉਹਨੂੰ। ਸਬਜ਼ੀਆਂ ਭਾਜੀਆਂ ਲਾਤੀਆਂ ਘਰ ਦੀਆਂ ਸਾਰੀਆਂ ਉਹਨੇ, ਚਾਅ ਚੜਿਆ ਪਿਆ, ਮਾਮਾ ਜੀ ਮੇਰੇ ਆਹ ਬੀਜ ਵੀ ਨਿਕਲੇ ਆਏ, ਆਹ ਬੀਜ ਵੀ ਨਿਕਲੇ ਆਏ। ਮਾਮਾ ਜੀ ਨੂੰ ਵੀ ਚਾਅ ਚੜ ਜਾਂਦਾ ਹੈ। ਮਾਮਾ ਜੀ
ਹਾਂਜੀ, ਭਾਂਜੇ ਨੂੰ ਮਤਲਬ ਕੰਮ ਲੱਗਿਆ ਦੇਖ ਕੇ, ਭਾਂਜਾ ਕੰਮ ਲੱਗਿਆ ਹੋਇਆ।
ਹਾਂਜੀ। ਹਾਂ, ਜਾਂ ਬੱਚੇ ਸਹੀ ਰਾਹ ਤੇ ਚੱਲਦੇ ਆ ਜੀ, ਵੱਡਿਆਂ ਨੂੰ ਹੌਸਲਾ ਹੋ ਜਾਂਦਾ। ਇੱਕ ਸਾਡਾ ਬੱਚਾ ਉਹ ਫਿਰਦਾ, ਕੀ ਕਰਕੇ ਗਏ ਹੋ? ਇਹ ਲਾਗੇ? ਅੱਛਾ ਅੱਛਾ, ਚਾਬੀ ਉੱਥੇ ਪਈ ਆ ਪੁੱਤ ਸਟੋਰ 'ਚ। ਸਰਦਾਰ ਜੀ ਆ ਜਾਓ, ਮਾੜੇ ਜਿਹੇ ਨਿੰਬੂ ਤੋੜਨੇ, ਨਿੰਬੂ ਤੋੜਨੇ ਆ।
ਆ ਤੋੜ ਲੈਣੇ ਤੇ ਤੋੜੋ, ਚਲੋ
ਹਾਂ, ਭੇਜ ਦਈਏ ਕੁੜੀਆਂ ਚਿੜੀਆਂ ਨੂੰ, ਫਰਮਾਇਸ਼ ਆਈ ਆ ਭਾਈ। ਸਾਡਾ ਫਰਜ਼ ਹੈ ਕੁੜੀਆਂ ਦੇ ਹੁਕਮ ਵਜਾਉਣ ਦਾ, ਹੁਕਮ ਮੰਨਣ ਦਾ ਸਾਡਾ ਫਰਜ਼ ਹੈ। ਧੀਆਂ ਭੈਣਾਂ ਪੇਕਿਆਂ ਨੂੰ ਜ਼ੋਰ ਨਾਲ ਕੋਈ ਵੀ ਗੱਲ ਕਹਿਣੀ ਹੁੰਦੀ ਹੈ, ਇਹ ਤਾਂ ਫੇਰ ਨਿੰਬੂ ਆ।
ਪੱਕੇ ਪਏ ਆ।
ਅੱਛਾ ਸਰਦਾਰ ਜੀ, ਜਿਹੜੀ ਤੁਸੀਂ ਸਵੇਰੇ ਲੱਗੇ ਹੋਏ ਤਾਂ ਵੀਡੀਓ ਦੇਖਣ, ਮੈਂ ਵੈਸੇ ਕੰਮ ਕਰਦੀ ਫਿਰਦੀ ਸੀ, ਫਿਰ ਉਦੋਂ ਬਾਅਦ ਥੋੜ੍ਹੀ ਜਿਹੀ ਮੈਂ ਦੇਖੀ ਬਾਪੂ ਵਾਲੀ ਵੀਡੀਓ, ਜਿਹੜਾ ਆਪਾਂ ਨੇ ਵੈਸੇ ਅੱਜ ਵੀ ਵੀਡੀਓ ਪਾਈ ਆ ਉਹ ਲੈਵਲ ਤੇ। ਕਹਿੰਦੇ ਜਿਹੜੇ ਬਾਪੂ ਦੇ ਪੁੱਤ ਸੀਗੇ ਤਿੰਨੋਂ, ਫਿਰ ਬਾਪੂ ਨੂੰ ਮਨਾ ਕੇ ਲੈ ਗਏ ਘਰ, ਕਿਉਂਕਿ ਬਾਪੂ ਨੂੰ ਵੀ ਦੇਖਿਆ ਵੀ ਸਿੱਧੀ ਉਂਗਲੀ ਨਾਲ ਘਿਓ ਨਿਕਲਣਾ ਨਹੀਂ, ਉਂਗਲ ਟੇਢੀ ਕਰਨੀ ਪੈਣੀ ਆ। ਕਿਉਂਕਿ ਨਾ ਪਤਾ ਕੀ ਹੈ, ਕਈ ਵਾਰ ਔਲਾਦ ਹੈ ਜਿਹੜੀ ਸਿਰ ਚੜ੍ਹਦੀ ਹੋ ਜਾਂਦੀ ਆ, ਸਿਰ ਚੜ੍ਹਦੀ ਹੋ ਜਾਂਦੀ ਆ, ਉਹਨਾਂ ਨੂੰ ਪਤਾ ਹੁੰਦਾ ਵੀ ਜਿਹੜੇ ਸਾਡੇ ਮਾਂ-ਬਾਪ ਹੈ ਬੁੱਢੇ ਹੋ ਕੇ ਸਾਡੇ 'ਤੇ ਡਿਪੈਂਡ ਨੇ। ਅੱਜ ਦੇ ਸਮੇਂ 'ਚ ਨਹੀਂ ਬਾਈ, ਇਹ ਭੁਲੇਖਾ ਕੱਢ ਦਿਓ ਮਨ 'ਚੋਂ, ਠੀਕ ਆ। ਜਦ ਸਿਰੋਂ ਪਾਣੀ ਲੰਘ ਜਾਂਦਾ ਨਾ, ਜਦ ਮਾਂ-ਬਾਪ ਨੂੰ ਪਤਾ ਲੱਗਦਾ, ਮਾਂ-ਬਾਪ ਪਿਛਲੀ ਜ਼ਿੰਦਗੀ 'ਚ ਨਿਗਾਹ ਮਾਰਦਾ ਵੀ ਹੈਂ ਸਾਰੀ ਉਮਰ ਇਹਨਾਂ ਲਈ ਬਾਂਦਰਾਂ ਲਈ ਧੰਦ ਪਿੱਟ ਕੇ ਅੱਜ ਮੈਨੂੰ ਘਰ 'ਚ ਬੈਠਣ ਨੂੰ ਜਗ੍ਹਾ ਵੀ ਨਹੀਂ, ਅੱਜ ਮੈਨੂੰ ਰੋਟੀਆਂ ਵੀ ਨਹੀਂ ਦੋ। ਦੇਖੋ, ਜਿਉਂ-ਜਿਉਂ ਸਾਡੇ ਮਾਂ-ਬਾਪ ਬਿਰਧ ਹੁੰਦੇ ਆ, ਤਿਉਂ-ਤਿਉਂ ਉਹਨਾਂ ਦੀ ਖੁਰਾਕ ਵੀ ਘਟਦੀ ਜਾਂਦੀ ਹੈ। ਇੱਕ ਦੋ ਰੋਟੀਆਂ ਤੇ ਹੀ ਆ ਜਾਂਦੇ ਆ। ਜਦ ਫਿਰ ਧੀਆਂ ਪੁੱਤ ਇੱਕ ਦੋ ਰੋਟੀਆਂ ਤੋਂ ਵੀ ਅੱਕ ਜਾਣ, ਫਿਰ ਮਾਂ-ਬਾਪ ਕੋਲ ਹੋਰ ਕੋਈ ਚਾਰਾ ਨਹੀਂ ਹੁੰਦਾ ਸਿੱਧੇ ਹੋਣ ਤੋਂ ਸਿਵਾਏ। ਵਧੀਆ ਕਰਿਆ ਬਾਪੂ ਨੇ, ਹੁਣ ਬੇਸ਼ਰਮ ਹੋ ਕੇ ਲੈ ਗਏ ਘਰ। ਹੁਣ ਪਤਾ ਹੈ,
ਚਲੋ ਉਹਨੂੰ ਭੁੱਲਿਆ ਨਹੀਂ ਕਹਿੰਦੇ ਜੇ ਜਿਹੜਾ ਮਤਲਬ
ਮੈਂ ਮੰਨਦੀ ਹਾਂ, ਹਾਂ, ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ, ਪਰ ਉਹਨਾਂ ਨੂੰ ਚੇਤਾ ਵੀ ਉਹਨਾਂ ਦੇ ਦਿਮਾਗ ਦੀ ਜਿਹੜੀ ਟਾਕੀ ਤੀ ਉਹ ਤਾਂ ਖੁੱਲੀ ਹੈ ਜਦ ਬਾਪੂ ਨੇ ਜਲੂਸ ਕੱਢਤਾ ਉਹਨਾਂ ਦਾ, ਕਿਉਂਕਿ ਉਹਨਾਂ ਨੇ ਧੀਆਂ ਪੁੱਤ ਵਿਆਹੁਣੇ ਵੀ ਆ, ਸ਼ਾਇਦ ਵਿਆਹੇ ਵੀ ਹੋਣ, ਸਾਡੇ ਨਾਲ ਹੋਰ ਵੀ ਰਿਸ਼ਤੇ ਜੁੜੇ ਹੁੰਦੇ ਨੇ।
ਵਕਤ ਨਾਲ ਸਮਝ ਜਵੇ। ਹੂੰ।
ਅਸੀਂ ਇਕੱਲਾ ਘਰ ਨਹੀਂ, ਅਸੀਂ ਰਿਸ਼ਤਿਆਂ 'ਚ ਵੀ ਹੱਥ ਅੱਖ ਚੱਕਣ ਜੋਗੇ ਰਹਿੰਦੇ ਨਹੀਂ, ਕਿਉਂਕਿ ਅਸੀਂ ਕਿਸੇ ਨੂੰ ਕੁਛ ਕਹਿਣ ਜੋਗੇ ਨਹੀਂ ਰਹਿੰਦੇ ਹੈਗੇ ਜਦ ਅਸੀਂ ਆਪੇ ਕਾਣੇ ਆ। ਠੀਕ ਹੈ, ਕੋਈ ਨਹੀਂ ਇੱਥੇ ਕੋਈ ਨਹੀਂ ਇੱਥੇ ਰਿਸ਼ਤਿਆਂ ਨੂੰ ਵਿਗਾੜਨਾ ਚਾਹੁੰਦਾ।
ਉਹ ਥੱਲੇ ਗਿਰ ਗਿਆ ਕਿ ਛਾਲ ਮਾਰ ਗਿਆ ਚੋਂ।
ਸਭ ਕਹਿੰਦਾ ਵੀ ਮੈਂ ਆਪਣੇ ਰਿਸ਼ਤਿਆਂ ਦੇ ਆਲੇ ਦੁਆਲੇ, ਮੇਰੇ ਆਲੇ ਦੁਆਲੇ ਰਿਸ਼ਤੇ ਮੇਰੇ ਖੜੇ ਹੋਣ। ਜਦ ਕਿਸੇ ਰਿਸ਼ਤੇ ਦਾ ਵੀ ਸਿਰੋਂ ਪਾਣੀ ਲੰਘ ਜਾਂਦਾ, ਅਗਲਾ ਫੇਰ ਬੋਲਦਾ। ਠੀਕ ਹੈ, ਸਭ ਨੂੰ, ਭੈਣਾਂ ਭਾਈਆਂ ਨੂੰ, ਮਾਮੇ ਮਾਸੀਆਂ, ਭੂਆ ਫੁੱਫੜ, ਸਭ ਰਿਸ਼ਤੇ ਸਾਨੂੰ ਜਾਨ ਤੋਂ ਵੱਧ ਪਿਆਰੇ ਹੁੰਦੇ ਨੇ। ਜਦ ਸੋਈ ਕੋਈ ਸਾਡਾ ਫਿਰ ਸਿਰ ਪਾੜਨ ਲੱਗ ਜਾਂਦਾ ਨਾ, ਫਿਰ ਅਸੀਂ ਸਿੱਧੇ ਹੁੰਦੇ ਹਾਂ। ਠੀਕ ਹੈ ਜੀ। ਬਾਪੂ ਨੇ ਫਿਰ ਬਹੁਤ ਵਧੀਆ ਕੀਤਾ, ਮੁੰਡਿਆਂ ਨੂੰ ਆਈ ਸ਼ਰਮ ਵੀ ਸਾਡਾ ਨਿਕਲ ਗਿਆ ਜਲੂਸ, ਹੁਣ ਸਾਡੇ ਕੋਲ ਇੱਕੋ ਇੱਕ ਚਾਰਾ ਹੈ ਜਿਹੜਾ ਅਸੀਂ ਆਪਣੇ ਪਿਓ ਨੂੰ ਘਰ ਲਿਆ ਕੇ ਗਲਤੀ ਮੰਨ ਲਈਏ। ਚਲੋ ਗਲਤੀ ਮੰਨ ਵੀ ਲਈ ਕਹਿੰਦੇ ਉਹਨਾਂ ਨੇ, ਜੋ ਆਪਾਂ ਨੇ ਸੁਣਿਆ ਗਾਹਾਂ ਵਾਲੀ ਵੀਡੀਓ 'ਚ, ਬਹੁਤ ਵਧੀਆ ਗੱਲ ਹੈ। ਧੰਨਵਾਦ ਹੈ ਉਹਨਾਂ ਵੀਰਾਂ ਦਾ ਜਿਹੜੇ ਟਾਈਮ ਨਾਲ ਸੰਭਲ ਗਏ, ਨਹੀਂ ਫਿਰ ਆਉਣੇ ਵਾਲਾ ਸਮਾਂ ਉਹਨਾਂ ਦਾ ਵੀ ਭਿਆਨਕ ਹੀ ਹੋਣਾ ਸੀ। ਪਤਾ ਕੀ ਹੈ, ਮੈਨੂੰ ਇਹੀ ਬਾਪੂ ਵਾਲੀ ਗੱਲ ਤੋਂ ਇੱਕ ਗੱਲ ਚੇਤਾ ਆ ਗਈ ਪਿਓ ਪੁੱਤ ਦੀ, ਉਹ ਤੋਂ ਬਈ ਨਕਦਰੀ ਤੋਂ। ਕਹਿੰਦੇ ਇੱਕ ਪਿਓ ਤਾਂ ਉਹਨੂੰ ਬੜੀ ਖੰਘ ਛਿੜਦੀ ਹੁੰਦੀ ਤੀ। ਜਦੋਂ ਹੁਣ ਸਾਡੇ ਮਾਂ ਪਿਓ ਸਿਆਣੇ ਹੋ ਜਾਂਦੇ ਆ, ਉਹਨਾਂ ਨੂੰ ਛੱਤੀ ਬਿਮਾਰੀਆਂ ਘੇਰਦੀਆਂ। ਠੀਕ ਹੈ, ਬੜੀ ਖੰਘ ਛਿੜਨੀ ਬਾਪੂ ਨੇ, ਕਈ ਵਾਰ ਸਾਰੀ ਸਾਰੀ ਰਾਤ ਖੰਘੀ ਜਾਣਾ। ਨੂੰਹ ਇੱਕ ਦਿਨ ਕਹਿੰਦੀ, ਇੱਥੇ ਤਾਂ ਚੱਲ ਨੂੰਹਾਂ ਚੰਗੀਆਂ ਤੀਆਂ ਜਿਹੜੇ ਆਪਾਂ ਗੱਲ ਕਰਦੇ ਹਾਂ ਬਾਪੂ ਦੀ, ਨੂੰਹ ਕਹਿੰਦੀ ਵੀ ਐਂ ਕਰੋ ਵੀ ਬਾਪੂ ਜੀ ਸਾਰੀ ਰਾਤ ਖੰਘੀ ਜਾਂਦੇ ਆ, ਇਹਨਾਂ ਨੂੰ ਚੱਕ ਕੇ ਨਾ ਕਿਸੇ ਟੋਭੇ 'ਚ ਸਿੱਟਿਓ, ਘਰੋਂ ਬਾਹਰ ਕਰੋ ਇਹਨਾਂ ਨੂੰ, ਸਾਰੀ ਰਾਤ ਨਹੀਂ ਸੌਣ ਦਿੰਦੇ, ਖੁੱਲ ਖੁੱਲ ਕਰੀ ਜਾਂਦੇ ਆ। ਭਾਈ ਮੁੰਡਾ ਤੀਵੀਂ ਦਾ ਹੁਕਮ ਵਜਾਉਂਦਾ ਫਿਰਦਾ ਸੀ। ਮੁੰਡੇ ਨੇ ਕੀ ਕਰਿਆ, ਆਪਣਾ ਬਾਪੂ ਰਾਤ ਨੂੰ ਲੱਦਿਆ, ਬਹਾਨੇ ਨਾਲ ਲੈ ਗਿਆ ਬਾਪੂ ਨੂੰ। ਲਿਜਾ ਕੇ ਜਦੋਂ ਕਿਸੇ ਬੜੇ ਟੋਬੇ ਦੇ ਕਾਸੇ ਦੇ ਵੀ ਕਿਨਾਰੇ ਲਾ ਲਓ ਵੀ ਜਿੱਥੇ ਬਾਪੂ ਨੂੰ ਸਿੱਟਣਾ ਸੀਗਾ, ਡੁਬੋਣਾ ਸੀਗਾ, ਉੱਥੇ ਲਿਜਾ ਕੇ ਬਾਪੂ ਨੂੰ ਖੜਾਇਆ।
ਬਾਪੂ ਕਹਿੰਦਾ ਵੀ ਤੂੰ ਉਰੇ ਕੀ ਕਰਨ ਆਇਆ? ਕਹਿੰਦਾ ਬਾਪੂ ਤੂੰ ਸਾਰੀ ਰਾਤ ਨਹੀਂ ਸਾਨੂੰ ਸੌਣ ਦਿੰਦਾ, ਮੇਰੇ ਨਿਆਣੇ ਵੀ ਤੰਗ ਆ, ਮੈਂ ਵੀ ਤੰਗ ਆ ਤੇਤੋਂ, ਮੇਰੀ ਘਰ ਵਾਲੀ ਬੜੀ ਤੰਗ ਆ, ਮੈਂ ਤੈਨੂੰ ਇੱਥੇ ਸਿੱਟਣ ਆਇਆ, ਡੋਬਣ ਆਇਆ, ਮੈਂ ਤੈਨੂੰ ਦਫਾ ਹੋ ਵੀ ਮਰ ਜਾਏਗਾ। ਬਾਪੂ ਨੇ ਪਤਾ ਕਹਾਂ ਤੇ ਕੀ ਕਿਹਾ? ਬਾਪੂ ਕਹਿੰਦਾ ਐਂ ਕਰੀ ਪੁੱਤ ਵੀ ਮੈਨੂੰ ਥੋੜ੍ਹਾ ਜਿਹਾ ਗਾਹਾਂ ਕਰਕੇ ਸਿੱਟੀ, ਮੈਂ ਚੰਗੀ ਤਰ੍ਹਾਂ ਡੁੱਬ ਜਾਂ। ਠੀਕ ਆ। ਮੁੰਡਾ ਕਹਿੰਦਾ ਵੀ ਹੈਂ ਬਾਪੂ ਇਹ ਤੂੰ ਕੀ ਕਹਿਣਾ? ਕਹਿੰਦਾ ਹਾਂ ਪੁੱਤ ਵੀ ਮੈਨੂੰ ਚੰਗੀ ਤਰ੍ਹਾਂ ਗਾਹਾਂ ਕਰਕੇ ਸਿੱਟੀ, ਧੱਕਾ ਦਈ ਪਾਣੀ 'ਚ, ਮੈਂ ਚੰਗੀ ਤਰ੍ਹਾਂ ਡੁੱਬ ਜਾਂ, ਕਿਉਂਕਿ ਤੇਰੀ ਔਲਾਦ ਫਿਰ ਤੈਨੂੰ ਉਦੋਂ ਵੀ ਗਾਹਾਂ ਕਰਕੇ ਸਿੱਟੇ। ਠੀਕ ਹੈ, ਵੀ ਕਿਤੇ ਇੱਥੇ ਮੂਹਰੇ 'ਚ ਸਿੱਟ ਕੇ ਹੀ ਨਾ ਚਲੇ ਜਾਈਂ ਵੀ ਮੈਂ ਫੇਰ ਬਚ ਜਾਂ, ਵੀ ਚੰਗੀ ਤਰ੍ਹਾਂ ਮੈਨੂੰ ਡਬੋਈ ਕਿਉਂਕਿ ਤੇਰੀ ਔਲਾਦ ਫਿਰ ਤੈਨੂੰ ਮੇਤੋਂ ਵੀ ਗਾਹਾਂ ਕਰਕੇ ਸਿੱਟੇ। ਜਦ ਬਾਪੂ ਨੇ ਆਹ ਸ਼ਬਦ ਕਿਹਾ, ਮੁੰਡੇ ਦੀਆਂ ਅੱਖਾਂ ਖੁੱਲ੍ਹ ਗਈਆਂ, ਮੁੰਡਾ ਬਾਪੂ ਦੇ ਪੈਰੀਂ ਗਿਰ ਗਿਆ। ਜਦੋਂ ਬਾਪੂ ਦੇ ਪੈਰੀਂ ਗਿਰ ਗਿਆ, ਘਰ ਮੋੜ ਲਿਆਇਆ। ਘਰ ਵਾਲੀ ਕਹਿੰਦੀ ਵੀ ਤੂੰ ਤਾਂ ਬਾਪੂ ਨੂੰ ਸਿੱਟ ਕੇ ਨਹੀਂ ਆਇਆ, ਤੂੰ ਤਾਂ ਘਰ ਮੋੜ ਲਿਆਇਆ। ਘਰ ਵਾਲੀ ਫੇਰ ਚਾਰੇ ਪੈਰ ਚੱਕ ਕੇ ਪੈ ਗਈ। ਫਿਰ ਘਰ ਵਾਲੀ ਦੀ ਕੱਢੀ ਫੈਂਟ ਉਹਨੇ, ਕਹਿੰਦਾ ਅੱਜ ਤੂੰ ਮੇਰੇ ਪਿਓ ਨਾਲ ਕਰਦੀ ਆ, ਕੱਲ੍ਹ ਨੂੰ ਆਪਣੀ ਔਲਾਦ ਆਪਣੇ ਨਾਲ ਕਰੂਗੀ। ਠੀਕ ਹੈ, ਵੀ ਮੇਰੇ ਬਾਪੂ ਦੇ ਇੱਕ ਬੋਲ ਨੇ ਮੇਰਾ ਦਿਮਾਗ ਖੋਲ੍ਹ ਕੇ ਰੱਖਤਾ, ਵੀ ਮੈਂ ਆਪਣੇ ਬਾਪ ਨੂੰ ਚਾਅ ਨਹੀਂ ਲੱਗਣ ਦੇਣਾ, ਤੂੰ ਜਾਣਾ ਜਾ, ਰਹਿਣਾ ਰਹਿ। ਉਹਨੇ ਆਪਣੀ ਘਰ ਵਾਲੀ ਨੂੰ ਕਿਹਾ।
ਆ ਫੜਾ ਮੈਨੂੰ, ਆ ਖਾਲੀ ਕਰਦਾ ਇਹਨੇ।
ਸੋਈ ਗੱਲਾਂ, ਤੁਸੀਂ ਜੇ ਤੁਹਾਨੂੰ ਕੋਈ ਮਾੜੀ ਮੱਤ ਦਿੰਦਾ, ਭਾਵੇਂ ਜਨਾਨੀਓ ਹੋਵੇ, ਗੱਲ ਮੋੜ ਦਿਆ ਕਰੋ, ਇੰਨੇ ਨਾ ਪੁਜਾਰੀ ਬਣਿਆ ਕਰੋ ਜਨਾਨੀਆਂ ਦੇ। ਠੀਕ ਹੈ, ਕਿਤੇ ਨਹੀਂ ਖੂਹ ਖਾਤੇ ਜਾਂਦੀਆਂ ਹੈਗੀਆਂ, ਕਿਤੇ ਨਹੀਂ ਭੱਜਦੀਆਂ, ਜਾਂਦੀਆਂ ਫਿਰ ਜਾਣ। ਠੀਕ ਹੈ, ਸੋਈ ਗੱਲਾਂ ਨੇ। ਤੁਸੀਂ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਆਪਣੇ ਆਪ ਤੇ ਕਾਹਤੇ ਨਹੀਂ ਹੈਗਾ, ਕਹੇ ਤੇ ਮੱਤ ਕਾਹਤੇ ਆਉਂਦੀ ਹੈ ਸਾਨੂੰ। ਇਹ ਗੱਲਾਂ ਤਾਂ ਸਪਸ਼ਟ ਸਾਨੂੰ ਖੁਦ ਕਰਦੀਆਂ ਨੇ ਬਈ ਅਸੀਂ ਜੇ ਮਾੜਾ ਕਰਾਂਗੇ ਤਾਂ ਮਾੜਾ ਅਸੀਂ ਭੋਗਾਂਗੇ। ਕਹੇ ਤੇ ਕਿਉਂ ਦਿਮਾਗ ਖੁੱਲ੍ਹਦਾ ਲੋਕਾਂ ਦਾ, ਪਤਾ ਨਹੀਂ ਤਾਂ ਲੋਕਾਂ ਦੇ ਦਿਮਾਗ ਨਹੀਂ ਹੈਗੇ। ਠੀਕ ਆ,
ਨਹੀਂ, ਲੋਕਾਂ ਦੇ ਦਿਮਾਗ ਜ਼ਿਆਦਾ ਹੋ ਗਏ, ਹੈਗੇ ਨਹੀਂ, ਜ਼ਿਆਦਾ ਹੋ ਗਏ।
ਹੈਂ ਤੁਸੀਂ ਮੁੰਡੇ ਆ ਜਿਹੜੇ ਕੰਨਾਂ ਦੇ ਕੱਚੇ ਬਹੁਤ ਹੋ ਗਏ, ਬਹੁਤ ਜ਼ਿਆਦਾ ਕੰਨਾਂ ਦੇ ਕੱਚੇ ਹੋ ਗਏ। ਸਮਝ ਨਹੀਂ ਆਉਂਦੀ ਜਿਹੜਾ ਪੱਚੀ ਤੀਹ ਸਾਲ ਤੁਹਾਡੇ ਮਾਂ-ਬਾਪਾਂ ਨੇ ਤੁਹਾਡੀ ਪਰਵਰਿਸ਼ ਕਰੀ ਹੁੰਦੀ ਹੈ, ਤੁਸੀਂ ਉਹਨਾਂ ਦਾ ਪਿਆਰ ਭੁਲਾ ਕੇ ਆ ਪੱਚੀ ਤੀਹ ਦਿਨਾਂ ਵਾਲੀ ਉਹਦੇ ਮਗਰ ਲੱਗ ਜਾਂਦੇ ਹੋ ਤੁਸੀਂ। ਹੈਂ
ਇਹ ਨਹੀਂ ਸੋਚਦੇ।
ਤੁਸੀਂ ਫਿਰ ਜਿਹੜੀ ਆ ਤੁਹਾਡੇ ਮੂਹਰੇ ਤੁਸੀਂ ਔਲਾਦ,
ਲੈ ਵੀ ਭਰ ਗਿਆ ਮੇਰਾ ਨੱਕਾ, ਮੈਂ ਨੱਕਾ ਬਦਲਦਾ ਇੰਨੇ। ਆਏ ਸ਼ਾਬਾਸ਼।
ਲੈ ਵੀ ਹਾਂ, ਮੇਰਾ ਭਰ ਗਿਆ ਸਾਰਾ ਇੱਧਰ ਸਿਸਟਮ। ਸੰਧੂ ਸਾਹਿਬ ਲੱਗਿਆ ਹੋਇਆ ਨਿੰਬੂ ਤੋੜਨ।
ਉਹ ਵੀ ਉਹ ਕਿੰਨੇ ਸੋਹਣੇ ਨਿੰਬੂ ਐ, ਕਿਵੇਂ ਪਹੁੰਚਾ ਉਹਨਾਂ ਤੱਕ, ਪੌੜੀ ਲਾ ਕੇ ਪਹੁੰਚਾ।
ਹਾਂ ਬਾਈ,
ਹੂ ਹੂ ਚੱਲ ਆ ਜਾਓ ਇੱਧਰ ਹੁਣ ਇੰਨੇ, ਫਿਰ ਉਹ ਤੋੜਦੀਆਂ ਰੀਝ ਨਾਲ ਤਾਂ ਖਰਾਬ ਹੈ।
ਕਿੱਥੇ ਨੇ? ਉਹ ਵਾਲੇ ਨਹੀਂ ਟੁੱਟਣੇ ਹੈਗੇ ਤੇ ਤੇ।
ਤੇ ਆਪਣੇ ਦਿਮਾਗ ਤੋਂ ਕੰਮ ਲਿਆ ਕਰੋ। ਮੈਂ ਇਹ ਨਹੀਂ ਕਹਿੰਦੀ ਵੀ ਜਨਾਨੀਆਂ ਨੂੰ ਤੁਸੀਂ ਸਿੱਟ ਕਹੋ, ਜਨਾਨੀਆਂ ਨੂੰ ਘਰੋਂ ਕੱਢੋ। ਜਨਾਨੀਆਂ ਵੀ ਤੁਹਾਡੇ, ਤੁਸੀਂ ਜੀਵਨ ਸਾਥੀ ਹੋ, ਇੱਕ ਦੂਏ ਦੇ ਰਲ ਮਿਲ ਕੇ ਪਿਆਰ ਨਾਲ ਟਾਈਮ ਕੱਢੋ। ਪਰ ਮਾਪੇ ਵੀ ਸਾਡੇ ਘਰ 'ਚ ਕੋਈ ਕੂੜਾ ਕਟਕਰ ਨਹੀਂ ਹੈਗੇ ਵੀ ਜਿਨ੍ਹਾਂ ਨੂੰ ਅਸੀਂ ਤੀਵੀਆਂ ਦੀ ਆਦਤ ਬਾਹਰ ਕੱਢ ਦੇਣਾ। ਉਹੀ ਮਾਪਿਆਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਹੁੰਦਾ, ਠੀਕ ਹੈ। ਉਹੀ ਮਾਪਿਆਂ ਨੇ ਸਾਡੀ ਪਰਵਰਿਸ਼ ਕਰੀ ਹੁੰਦੀ ਹੈ। ਮਾਪਿਆਂ ਦੀ ਵੀ ਕਦਰ ਕਰੋ, ਆਪਣੇ ਜੀਵਨ ਸਾਥੀ ਦੀ ਵੀ ਕਦਰ ਕਰੋ, ਰਲ ਮਿਲ ਕੇ ਟਾਈਮ ਕੱਢੋ। ਜੇ ਅਸੀਂ ਚਾਰ ਘਰ ਦੇ ਜੀਆਂ 'ਚ ਖੜ੍ਹੇ ਹਾਂ ਫੇਰ ਇਹ ਸਾਡੀ ਚੜ੍ਹਾਈ ਹੈ, ਨਹੀਂ ਸਾਨੂੰ ਦੁਨੀਆ ਇੱਥੇ ਕੋਈ ਨਹੀਂ ਪੁੱਛਦਾ, ਇਕੱਲੇ ਨੂੰ ਕੋਈ ਨਹੀਂ ਪੁੱਛਦਾ, ਠੀਕ ਹੈ। ਮਾਪਿਆਂ ਨਾਲੇ ਕਦਰ ਹੈ ਸਾਡੀ, ਘਰ ਦੀਆਂ ਧੀਆਂ ਭੈਣਾਂ ਨਾਲੇ ਕਦਰ ਹੈ ਸਾਡੀ। ਕੁੜੀਆਂ ਦੀ ਵੀ ਕਦਰ ਕਰਿਆ ਕਰੋ, ਮਾਂ ਬਾਪਾਂ ਦੀ ਵੀ ਕਦਰ ਕਰਿਆ ਕਰੋ। ਤੁਸੀਂ, ਮੈਂ ਤੁਹਾਨੂੰ ਅੱਗੇ ਵੀ ਇੱਕ ਇੱਕ ਦੋ ਵੀਡੀਓ 'ਚ ਕਿਹਾ, ਜਦ ਨਾ ਤੁਹਾਨੂੰ ਤੁਹਾਡੇ ਮਾਪਿਆਂ ਪ੍ਰਤੀ ਭੜਕਾਉਂਦੀਆਂ ਨੇ, ਇਹ ਮਾਪਿਆਂ ਪ੍ਰਤੀ ਭੜਕਾਉਂਦੀਆਂ, ਤੁਸੀਂ ਇਹ ਕਿਹਾ ਕਰੋ ਵੀ ਦੇਖ ਮੈਂ ਮਾਪੇ ਆਪਣੇ ਛੱਡ ਦਿੰਦਾ ਤੇਰੇ ਕਹੇ ਤੇ, ਤੂੰ ਵੀ ਆਪਣੇ ਛੱਡ ਦੇ, ਪੇਕਿਆਂ ਦਾ ਮੂੰਹ ਨਾ ਦੇਖੀ। ਤੇਰੇ ਮਾਪੇ ਮਰਨ ਰਹਿਣ, ਬਿਮਾਰ ਹੋਣ, ਢਿੱਲੇ ਹੋਣ, ਕੁਛ ਹੋਵੇ, ਤੁਸੀਂ ਵੀ ਆਪਣੇ ਪੇਕੇ ਛੱਡ ਦਿਓ, ਅਸੀਂ ਵੀ ਆਪਣੇ ਮਾਪਿਆਂ ਨੂੰ ਘਰੋਂ ਕੱਢ ਦਿੰਦੇ ਹਾਂ, ਠੀਕ ਹੈ। ਤਾਂ ਹੀ ਸਾਨੂੰ ਪਤਾ ਲੱਗੂਗਾ ਵੀ ਤੁਸੀਂ ਮਾਪਿਆਂ ਬਿਨਾਂ ਸਾਰ ਸਕਦੀਆਂ, ਅਸੀਂ ਵੀ ਸਾਰ ਲਾਂਗੇ, ਠੀਕ ਆ। ਤੁਸੀਂ ਤਾਂ ਆਪਣੇ ਨੂੰ ਤੀਏ ਦਿਨ ਦਰੂੜੀ ਦੇ ਦਿੰਦੀ ਆ, ਗਲ 'ਚ ਅੰਗੂਠਾ ਦੇ ਦਿੰਦੀ ਆ, ਪੇਕੇ ਜਾਣ ਨੂੰ ਜੀਅ ਕਰਦਾ, ਮਾਂ ਨੂੰ ਮਿਲੀ ਨੂੰ ਇੰਨੇ ਦਿਨ ਹੋ ਗਏ, ਬਾਪੂ ਨੂੰ ਮਿਲਿਆ ਇੰਨੇ ਦਿਨ ਹੋ ਗਏ। ਕਿਉਂ ਭਾਈ, ਸਾਡੇ ਮਾਂ ਬਾਪ ਵਾਧੂ ਐ? ਕੋਈ ਬਜ਼ਾਰੂ ਚੀਜ਼ ਆ ਵੀ ਇਹ ਬਾਪੂ ਲੰਘ ਗਿਆ ਹੋਰ ਬਾਪੂ ਆਜੂ? ਮੈਂ ਤਾਂ ਤੁਹਾਨੂੰ ਅੱਗੇ ਵੀ ਕਹਿੰਦੀ ਹੁੰਦੀ ਆ, ਤੁਸੀਂ ਤੁਸੀਂ ਬਹੂਆਂ ਦੇ ਆਏ ਤੇ ਬਣ ਜਾਂਦੇ ਆ ਡਮਰੂ, ਜਿਵੇਂ ਤੁਹਾਨੂੰ ਵਜਾਉਂਦੀ ਆ ਤੁਸੀਂ ਉਵੇਂ ਵੱਜਦੇ ਹੋ। ਭਾਵੇਂ ਤੁਸੀਂ ਪੜ੍ਹੇ ਲਿਖੇ ਹੋ, ਭਾਵੇਂ ਤੁਸੀਂ ਘੱਟ ਪੜ੍ਹੇ ਹੋ। ਪਤਾ ਨਹੀਂ ਜਨਾਨੀਆਂ ਮਾਪਿਆਂ ਦੀ ਜਗ੍ਹਾ ਕਿਵੇਂ ਲੈ ਲੈਂਦੀਆਂ ਨੇ, ਮੈਨੂੰ ਤਾਂ ਇਹੀ ਨਹੀਂ ਸਮਝ ਆਈ ਅੱਜ ਤਾਈਂ। ਵੀ ਸੋਈ ਗੱਲਾਂ, ਮਾਂ ਬਾਪਾਂ ਦੀ ਕਦਰ ਕਰੋ ਤਾਂ ਤੁਹਾਡੀ ਔਲਾਦ ਤੁਹਾਡੀ ਕਦਰ ਕਰੂਗੀ। ਬਸ ਮੈਂ ਤਾਂ ਇਹੀ ਗੱਲਾਂ ਤੁਹਾਨੂੰ ਕਹਿਣੀਆਂ ਤੀਆਂ। ਬਈ ਬੜੀ ਖੁਸ਼ੀ ਦੀ ਗੱਲ ਹੈ ਬਈ ਉਹ ਚਾਰੇ ਵੀਰ ਆਪਣੇ ਪਿਓ ਨੂੰ ਘਰ ਲਿਆਏ ਮਨਾ ਕੇ, ਉਹਨਾਂ ਤੋਂ ਗਲਤੀ ਮੰਨ ਲਈ, ਬਹੁਤ ਬੜੀ ਗੱਲ ਹੈ। ਪਰਮਾਤਮਾ ਵੀ ਮਾਫ ਕਰ ਦਿੰਦਾ ਜਦੋਂ ਅਸੀਂ ਨਿਭ ਜਾਂਦੇ ਹਾਂ, ਠੀਕ ਹੈ ਜੀ। ਇਹ ਤਾਂ ਫੇਰ ਪਿਓ ਹੈ, ਮਾਂ ਪਿਓ ਤਾਂ ਜਦੇ ਪਿਘਲ ਜਾਂਦਾ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਮੈਂ ਤੋੜਦੀ ਹਾਂ ਹੁਣ ਨਿੰਬੂ, ਇਹ ਨਿੰਬੂ ਜਾਣੇ ਆ ਮੇਰੀ ਨਣਦ ਕੋਲ। ਮੇਰੀਆਂ ਸੁੱਖ ਨਾਲ ਨਣਦਾਂ ਕਈ ਨੇ, ਜਿਉਂਦੀਆਂ ਵਸਦੀਆਂ ਰਹਿਣ ਆਪਣੇ ਘਰਾਂ 'ਚ। ਵੈਸੇ ਜੇ ਲੋਹੜੀ ਦਾ ਸੰਧਾਰਾ ਹੁੰਦਾ ਤਾਂ ਕਹਿ ਦਿੰਦੇ ਭਾਈ ਕੁੜੀ ਨੂੰ ਨਿੰਬੂਆਂ ਦਾ ਲੋਹੜੀ ਦਾ ਸੰਧਾਰਾ ਦੇਤਾ,
ਖੱਟਾ ਦਈਦਾ ਨਹੀਂ ਹੁੰਦਾ ਕਹਿੰਦੇ।
ਰਿਸ਼ਤੇ ਖੱਟੇ ਹੋ ਜਾਂਦੇ ਆ।
ਰਿਸ਼ਤੇ ਖੱਟੇ ਹੋਏ ਨੇ, ਮਿੱਠਾ ਹੀ ਦਈਦਾ।
ਨਾ ਸਾਡੀਆਂ ਕੁੜੀਆਂ ਮਿੱਠੀਆਂ ਨੇ, ਜਿੰਨਾ ਮਰਜ਼ੀ ਖੱਟੀਆਂ ਖੱਟੀਆਂ ਚੀਜ਼ਾਂ ਦੇਈ ਜਾਓ ਉਹਨਾਂ ਨੂੰ, ਸਾਡੀਆਂ ਕੁੜੀਆਂ ਨਹੀਂ ਬਦਲਣੇ ਵਾਲੀਆਂ।
ਮਿਰਚਾਂ ਦਿਆ ਕਰ ਕੁੜੀਆਂ ਨੂੰ ਸੰਧਾਰੇ 'ਚ ਫਿਰ।
ਨਾ ਮਿਰਚਾਂ ਨਹੀਂ, ਮਿਰਚਾਂ ਕਹਿ ਦਿੰਦੇ ਆ, ਮਿਰਚਾਂ ਕੁੜੀਆਂ ਨੂੰ ਕਦੇ ਨਹੀਂ ਦੇਈਦੀਆਂ।
ਹੂੰ।
ਹਾਂ, ਜੇ ਦੇਣੀਆਂ ਮਿਰਚਾਂ ਤਾਂ ਕੁੜੀਆਂ ਤੇ ਦਸ ਰੁਪਈਏ ਲੈ ਲਓ, ਭਾਵੇਂ ਪੰਜ ਰੁਪਈਏ ਲੈ ਲਓ, ਲੈ ਲਓ। ਮੈਂ ਸੁਣਿਆ ਵੈਸੇ ਕਿਸੇ ਤੋਂ, ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਕਿਸੇ ਨੇ ਮੱਤ ਦਿੱਤੀ ਤੀ, ਤੇ ਕਹਿੰਦੇ ਵੀ ਰਿਸ਼ਤਿਆਂ 'ਚ ਕੜਵਾਹਟ ਪੈਦਾ ਹੋ ਜਾਂਦੀ ਹੈ, ਵੀ ਪੇਕਿਆਂ ਤੋਂ ਕੁੜੀਆਂ ਮਿਰਚਾਂ ਨਹੀਂ ਲਿਜਾਂਦੀਆਂ ਹੁੰਦੀਆਂ। ਚਲੋ ਠੀਕ ਹੈ ਜੀ, ਹਾਸੇ ਠੱਠੇ ਆਪਣੇ ਚੱਲਦੇ ਰਹਿਣਗੇ ਵੀਡੀਓਆਂ 'ਚ, ਤੇ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।